ਕਰਦੇ ਆ। ਔਰ ਇਸ ਤਰ੍ਹਾਂ ਦੇ ਜਿਹੜੇ ਸੀਨ ਹੈ, ਉਹ ਸ਼ਾਇਦ ਮੇਰਾ ਖਿਆਲ ਹੈ ਪੰਜਾਬ ਦੇ ਵਿੱਚ ਬਹੁਤ ਘੱਟ ਆ। ਕਹਾਂ, ਕੌਣ ਸਾ ਜ਼ਿਲ੍ਹਾ ਹੈ?
दिल्ली।
अच्छा, दिल्ली में यहाँ क्या करने आई है?
यहाँ पे मैं एक्चुअली ऑर्गेनाइजेशन से हूँ, ट्रेनिंग में हूँ।
हाँ हाँ।
ट्रेनिंग चल रहा है मेरा।
हाँ। ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik T V Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਤਾਲ ਲੇਕ, ਜੋ ਪੁਖਾਰਾ ਵਿੱਚ ਹੈ, ਛੋਟੀ ਲੇਕ ਹੈ। ਆ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਉਹ ਸਾਹਮਣੇ ਲੇਕ ਹੈ। ਅਸੀਂ ਤੁਹਾਡੇ ਨਾਲ ਲੇਕ ਦੀਆਂ ਕੁਝ ਤਸਵੀਰਾਂ ਸਾਂਝੀਆਂ ਕਰਾਂਗੇ। ਤੁਸੀਂ ਬਣੇ ਰਹਿਣਾ Shivalik T V Channel ਦੇ ਨਾਲ ਔਰ ਤੁਹਾਨੂੰ ਕੁਝ ਸ਼ਾਮ ਦੇ ਪਲ ਹੈ ਜਿਹੜੇ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਮੈਨੂੰ ਆਸ ਹੈ, ਸਾਨੂੰ ਆਸ ਹੈ ਵੀ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਔਰ ਵੱਧ ਤੋਂ ਵੱਧ ਲਾਈਕ ਵੀ ਕਰੋਗੇ ਔਰ ਇਹ ਵੀਡੀਓ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਦੇਖਣੀ ਹੈ ਔਰ ਸ਼ੇਅਰ ਵੀ ਕਰਨੀ ਹੈ। ਬਹੁਤ ਬਹੁਤ ਧੰਨਵਾਦ। ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik T V Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਤਾਲ ਲੇਕ ਪੁਖਾਰਾ, ਨੇਪਾਲ। ਆ ਤੁਸੀਂ ਦੇਖ ਸਕਦੇ ਹੋ ਇਹ ਲੋਕ ਸ਼ਾਮ ਦੇ ਟਾਈਮ ਕਿਵੇਂ ਇੰਜੋਏ ਕਰਦੇ ਆ। ਆ ਸਾਹਮਣੇ ਪਹਾੜ ਹੈ ਔਰ ਇਹ ਪਹਾੜ ਦੇ ਵਿੱਚ ਲੋਕਾਂ ਨੇ ਮਕਾਨ ਵੀ ਬਣਾਏ ਹੋਏ ਆ। ਆ ਸਾਹਮਣੇ ਦੇਖੋ ਮਕਾਨ ਹੈ ਔਰ ਸ਼ਾਮ ਦੇ ਟਾਈਮ ਇਹ ਲੋਕ ਇੰਜੋਏ ਕਰਦੇ ਆ। ਔਰ ਇੱਧਰਲੇ ਪਾਸੇ ਨੂੰ ਥੋੜ੍ਹਾ ਸੂਰਜ ਪੈਂਦਾ ਏ, ਪਿਕਚਰ ਥੋੜ੍ਹੀ ਜਿਹੀ ਕਲੀਅਰ ਨਹੀਂ ਆ ਰਹੀ। ਸੋ ਆਹ ਸਾਹਮਣੇ ਦੇਖੋ ਕਿੰਨੀਆਂ ਬੋਟਸ ਜਿਹੜੇ ਲੋਕ ਹੈ ਇਹ ਇੰਜੋਏ ਕਰਦੇ ਆ। ਦੇਖੋ ਸਾਹਮਣੇ ਔਰ ਕਿੰਨੇ ਲੋਕ ਹੈ ਜਿਹੜੇ, ਔਰ ਬਿਲਕੁਲ ਹਰਾ ਭਰਾ, ਕੋਈ ਮਤਲਬ ਇਸ ਤਰ੍ਹਾਂ ਦਾ ਪਹਾੜ ਨਹੀਂ ਹੈਗਾ ਵੀ ਜਿਹੜਾ ਖਾਲੀ ਪਹਾੜ ਹੋਵੇ, ਸਾਰਾ ਹਰਾ ਭਰਾ ਪਹਾੜ ਹੈ। ਔਰ ਇੱਥੇ ਹੁਣ ਸਾਨੂੰ ਪ੍ਰੋਬਲਮ ਆ ਰਹੀ ਹੈ ਵੀ ਕਿਸੇ ਨਾਲ ਅਸੀਂ ਗੱਲਬਾਤ ਨਹੀਂ ਕਰ ਸਕਦੇ, ਕਿਉਂਕਿ ਲੈਂਗੁਏਜ ਦੀ ਜਿਹੜੀ ਪ੍ਰੋਬਲਮ ਹੈ, ਉਹ ਲੈਂਗੁਏਜ ਦੀ ਪ੍ਰੋਬਲਮ ਬੜੀ ਆ ਰਹੀ ਹੈ। ਸੋ ਇਸ ਕਰਕੇ ਇਹ ਲੋਕ ਜਿਹੜੇ ਹੈ ਇਹ ਇੰਜੋਏ ਕਰਦੇ ਨੇ। ਔਰ ਮੈਂ ਥੋੜ੍ਹਾ ਜਿਹਾ ਅੱਗੇ ਹੋਣ ਦੀ ਕੋਸ਼ਿਸ਼ ਕਰ ਰਿਹਾ ਹਾਂ ਔਰ ਮੈਂ ਦੇਖਦਾ ਬਈ ਮੈਂ ਅੱਗੇ ਜਾ ਕੇ ਥੋੜ੍ਹੀ ਜਿਹੀ ਜਿਹੜੀ ਵੀਡੀਓ ਮੈਂ ਉਹ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ। ਔਰ ਇਹ ਦੇਖੋ, ਔਰ ਸਿਰੇ ਤੱਕ ਕਿੰਨੀ ਰੌਣਕ ਹੈ ਔਰ ਕਿੰਨਾ ਵਧੀਆ ਸੀਨ ਹੈ, ਸਾਰਾ ਪਹਾੜੇ ਪਹਾੜ ਦਿਖਦਾ। ਔਰ ਇਹ ਆਮ ਪਹਾੜ ਨਹੀਂ, ਗ੍ਰੀਨਰੀ ਵਾਲਾ ਪਹਾੜ ਹੈ। ਦੇਖੋ ਬਨਸਪਤੀ ਕਿੰਨੀ ਹੈ। ਔਰ ਉਹ ਸਾਹਮਣੇ ਦੇਖੋ ਆਹ ਘਰ ਹੈ। ਆਹ ਦੇਖੋ ਲੋਕਾਂ ਨੇ ਘਰ ਬਣਾਏ ਹੋਏ ਆ। ਆਹ ਲੋਕਾਂ ਦੇ ਘਰ ਹੈ ਨਾ, ਆਹ ਤੁਹਾਨੂੰ ਘਰ ਦਿਖਾ ਰਿਹਾ ਮੈਂ। ਇਹ ਆਹ ਦੇਖੋ ਲੋਕਾਂ ਦੇ ਘਰ ਹੈ, ਲੋਕਾਂ ਦੇ ਘਰ ਹੈ, ਨਜ਼ਾਰੇ।
ਇਹ ਲੋਕ ਜਿਹੜੇ ਆ, ਇਹ ਸ਼ਾਮ ਨੂੰ ਇੰਜੋਏ ਕਰਦੇ ਆ। ਇੱਧਰ ਨੂੰ ਥੋੜ੍ਹਾ ਸੂਰਜ ਪੈਂਦਾ ਹੈ, ਸੂਰਜ ਪੈਣੇ ਕਰਕੇ ਆਹ ਜਿਹੜੀਆਂ ਤਸਵੀਰਾਂ ਇੱਧਰ ਦੀਆਂ ਆਹ ਕਲੀਅਰ ਨਹੀਂ ਹੋ ਰਹੀਆਂ, ਕਿਉਂਕਿ ਇੱਧਰ ਤੇ ਸੂਰਜ ਪੈ ਰਿਹਾ, ਔਰ ਸਾਹਮਣੇ ਤੱਕ ਕਲੀਅਰ ਨਹੀਂ ਹੋ ਰਹੀਆਂ। ਔਰ ਅੱਗੇ ਤੱਕ ਲੇਕ ਹੈਗੀ ਹੈ, ਕਾਫੀ ਲੰਬੀ ਲੇਕ ਹੈ। ਸੋ ਇਹ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਆਪਣੇ Shivalik T V channel ਤੇ ਦਿਖਾ ਰਹੇ ਹਾਂ ਵੀ ਵਿਦੇਸ਼ਾਂ ਦੇ ਲੋਕ ਜਿਹੜੇ ਆ ਕਿਵੇਂ ਇੰਜੋਏ ਕਰਦੇ ਆ। ਔਰ ਸ਼ਾਮ ਦਾ ਟਾਈਮ ਹੈ, ਲਗਭਗ ਛੇ ਵਜੇ ਹੋਏ ਆ ਔਰ ਥੋੜ੍ਹਾ ਸੂਰਜ ਵੀ ਚਮਕਦਾ ਹੈ ਔਰ ਇਹ ਲੋਕ ਇੰਜੋਏ ਕਰਦੇ ਆ। ਔਰ ਸਾਹਮਣੇ ਦੇਖੋ, ਇਹ ਘਰ ਹੈ, ਇਹ ਦੇਖੋ, ਇਹ ਘਰ ਹੈ, ਪਹਾੜਾਂ ਦੇ ਵਿੱਚ ਘਰ ਹੈ। ਔਰ ਇਹ ਸਾਨੂੰ ਸਿੱਧੀਆਂ ਤਸਵੀਰਾਂ ਅਸੀਂ ਆਪਣੇ Shivalik T V channel ਤੇ ਪੁਖਾਰਾ ਤਾਲ ਲੇਕ ਦੀਆਂ ਦਿਖਾ ਰਹੇ ਹਾਂ। ਸਾਨੂੰ ਆਸ ਹੈ ਵੀ ਤੁਸੀਂ ਪਸੰਦ ਕਰੋਗੇ ਔਰ ਇਸ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋਗੇ। ਬਹੁਤ ਬਹੁਤ ਧੰਨਵਾਦ। ਛੋਟੇ ਰੈਸਟੋਰੈਂਟ ਹੈ, ਜਿਹੜੇ ਛੋਟੇ ਛੋਟੇ ਰੈਸਟੋਰੈਂਟ ਹੈ, ਤੁਸੀਂ ਕੋਈ ਖਾਣ ਵਾਲੀ ਚੀਜ਼ ਹੈ ਜਿਹੜੀ ਉਹ ਤੁਸੀਂ ਲੈ ਸਕਦੇ ਆ। ਆਹ ਦੇਖੋ ਬੰਦੇ ਉੱਪਰ ਬੈਠੇ ਆ, ਆਹ ਦੇਖੋ ਉੱਪਰ ਬੈਠੇ ਆ, ਇਹ ਰੈਸਟੋਰੈਂਟਾਂ ਦਾ ਆਨੰਦ ਲੈ ਰਹੇ ਆ। ਮੱਛੀ ਚੱਲਦੀ ਹੈ, ਚਿਕਨ ਚੱਲਦਾ ਹੈ, ਹੋਰ ਬੜੀਆਂ ਖਾਣੇ ਪੀਣੇ ਵਾਲੀਆਂ ਚੀਜ਼ਾਂ ਜਿਹੜੀਆਂ ਉਹ ਚੱਲ ਰਹੀਆਂ। ਇਹ ਹੈਗੇ ਜੀ ਲੇਕ ਦੇ ਨਜ਼ਾਰੇ, ਲੇਕ 'ਤੇ ਮਜ਼ਾ ਲੈ ਰਹੇ ਆ। ਬੈਂਕ 'ਤੇ ਜਿਹੜੇ ਹੈ ਘੁੰਮ ਰਹੇ ਲੋਕ ਔਰ ਹਲਕਾ ਹਲਕਾ ਮਿਊਜ਼ਿਕ ਵੀ ਚੱਲਦਾ ਹੈ ਔਰ ਬੜਾ ਵਧੀਆ ਜਿਹੜਾ ਸੀਨ ਹੈ ਸ਼ਾਮ ਦੇ ਟਾਈਮ ਦਾ ਸੀਨ, ਤੁਸੀਂ ਸ਼ਾਮ ਦੇ ਟਾਈਮ ਦਾ ਸੀਨ ਦੇਖ ਰਹੇ ਹੋ ਔਰ ਬਹੁਤ ਹੀ ਵਧੀਆ ਸੀਨ ਜਿਹੜਾ ਇਹ ਲੇਕ ਦਾ ਇਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਪੁਖਾਰਾ ਤਾਲ ਲੇਕ, ਨੇਪਾਲ। ਔਰ ਬੜੀ ਅੱਛੀ ਜਿਹੜੀ ਹੈ ਲੋਕੇਸ਼ਨ ਹੈ, ਬਹੁਤ ਵਧੀਆ ਹੈ। ਹਾਂ, ਆਹ ਦੁਕਾਨਦਾਰ ਹੈ, ਫਰੂਟ ਜੂਸ ਵਾਲਾ ਹੈ। ਹੈਂ। ਸੋ ਹੋਰ ਅੰਗਰੇਜ਼ ਟਾਈਪ ਲੋਕ ਆ ਇਹ ਜਿਹੜੇ ਇੰਜੋਏ ਕਰਦੇ ਆ। ਆਹ ਲੇਕ ਹੈ ਸਾਹਮਣੇ, ਠੀਕ ਹੈ, ਔਰ ਲੇਕ ਨੂੰ ਇੰਜੋਏ ਕਰਦੇ ਨੇ ਵਧੀਆ ਲੋਕ ਇਹ। ਔਰ ਇੱਕ ਤੇ ਇੱਕ ਵਧੀਆ, ਠੀਕ ਹੈ, ਇੱਕ ਤੇ ਇੱਕ ਵਧੀਆ ਜਿਹੜੀ ਹੈ ਸੀਨਰੀ ਉਹ ਅਸੀਂ ਤੁਹਾਡੇ ਸਨਮੁਖ ਕਰ ਰਹੇ ਹਾਂ। ਔਰ ਆਹ ਦੇਖੋ ਕਿੰਨਾ ਵਧੀਆ ਸੀਨ ਹੈ ਇੱਧਰ, ਆਹ ਦੇਖੋ ਕਿੰਨਾ ਵਧੀਆ ਸੀਨ ਹੈ। ਇਹ ਸਾਰਾ ਲੇਕ ਦਾ ਸੀਨ ਹੈ, ਬਹੁਤ ਅੱਛਾ ਸੀਨ ਹੈ, ਬਹੁਤ ਵਧੀਆ ਸੀਨ ਹੈ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ। ਪੋਖਰਾ, ਆਹ ਦੇਖੋ ਪੋਖਰਾ ਲੇਕ।
In the evening और एंजॉय कर रहे लोग सारे, बहुत ही बढ़िया, अच्छी तरह एंजॉय कर रहे। सीधी तस्वीर सीधी तस्वीरें आपको ये Shivalik TV Channel से दिखा रहे हैं, क्योंकि सभी लोग जो यहाँ पे ਛੋਟੀ ਛੋਟੀਆਂ ਦੁਕਾਨਾਂ ਹੈ, ਇੰਜੋਏ ਕਰਨ ਆਉਂਦੇ ਆ। ਦੇਖੋ, ਬੱਚੇ ਇੰਜੋਏ ਕਰਦੇ ਆ ਔਰ ਇਸ ਤਰ੍ਹਾਂ ਦੇ ਜਿਹੜੇ ਸੀਨ ਹੈ, ਉਹ ਸ਼ਾਇਦ ਮੇਰਾ ਖਿਆਲ ਹੈ ਪੰਜਾਬ ਦੇ ਵਿੱਚ ਬਹੁਤ ਘੱਟ ਮਿਲਦੇ ਆ। ਸੋ ਮੇਰਾ ਮਨ ਕਰਿਆ ਵੀ ਸ਼ਾਮ ਨੂੰ ਮੈਂ ਘੁੰਮ ਕੇ ਆਵਾਂ ਔਰ ਘੁੰਮ ਕੇ ਆ ਕੇ ਫਿਰ ਮੈਂ ਇਹ ਸਾਰੀਆਂ ਜਿਹੜੀਆਂ ਇਹਨਾਂ ਨੂੰ ਆਪਣੇ ਕੈਮਰੇ 'ਚ ਬੰਦ ਕੀਤਾ ਔਰ ਮੈਂ ਸੋਚਿਆ ਵੀ ਜਿਹੜੇ ਲੋਕ ਨਹੀਂ ਆ ਸਕਦੇ, ਉਹਨਾਂ ਨੂੰ ਆਨੰਦ ਲੈਣ ਉਹ ਜਿਹੜੇ ਨਹੀਂ ਆ ਸਕਦੇ। लोग हैं जो शाम के समय जो एंजॉय कर रहे हैं, सभी लोग लेक के किनारे पे सभी लोग एंजॉय कर रहे हैं। ਅਸੀਂ ਤੁਹਾਨੂੰ ਸਿੱਧੀਆਂ ਤਸਵੀਰਾਂ Shivalik TV Channel ਤੋਂ ਦਿਖਾ ਰਹੇ ਹਾਂ। ਆ ਬਹੁਤ ਸਾਰੇ ਬੱਚੇ ਇੱਧਰ ਹੈ। ਆਹ ਦੇਖੋ, ਆਹ ਦੇਖੋ ਕਿੰਨਾ ਵਧੀਆ ਸੀਨ ਹੈ। ਤੇ ਆਹ ਸਾਹਮਣੇ ਮੈਂ ਜ਼ੂਮ ਕਰਕੇ ਦਿਖਾਉਣਾ, ਆਹ ਦੇਖੋ, ਤੇ ਆਹ ਦੇਖੋ ਕਿੰਨਾ ਵਧੀਆ ਸੀਨ ਹੈ। ਇਹ ਸਾਰੇ ਲੋਕ ਜਿਹੜੇ ਆ, ਇਹ ਇੰਜੋਏ ਕਰਦੇ ਆ ਔਰ ਲੇਕ ਵੱਡੀ ਹੈ ਔਰ ਲੇਕ ਤੇ ਸ਼ਾਮ ਨੂੰ ਲੋਕ, ਆਹ ਛੋਟੀ ਛੋਟੀਆਂ ਦੁਕਾਨਾਂ ਵੀ ਲੱਗੀਆਂ ਹੋਈਆਂ ਸਾਰੇ ਲੋਕ। ਇਹ ਫਰੂਟ ਦੀ ਦੁਕਾਨ ਹੈ, ਆਹ ਫਰੂਟ ਵੀ ਹੈ, ਅਲੱਗ-ਅਲੱਗ ਦੁਕਾਨਾਂ ਹੈ। ਔਰ ਇੱਥੇ ਜ਼ਿਆਦਾ ਜਿਹੜੀਆਂ ਬੋਟਸ ਨੇ, ਜ਼ਿਆਦਾ ਬੋਟਸ ਨੇ, ਆਹ ਬੋਟਸ ਖੜੀਆਂ ਹੈ ਔਰ ਇਹ ਕੁਲਫੀਆਂ ਵਾਲੇ ਖੜੇ ਆ, ਆਹ ਦੇਖੋ। ਔਰ ਸਾਰੇ ਹੀ ਲੋਕ ਆ ਜਿਹੜੇ ਉਹ ਸ਼ਾਮ ਨੂੰ ਇੰਜੋਏ ਕਰਨ ਨਿਕਲਦੇ ਆ ਔਰ ਬੱਚੇ ਇੰਜੋਏ ਕਰਦੇ ਆ ਔਰ ਸਾਰੇ ਹੀ ਹਾਂ ਸਮਝ ਲਓ ਬਈ ਅੰਗਰੇਜ਼ਾਂ ਵਾਲੀ ਕੰਮ ਹੈ ਇਹਨਾਂ ਦਾ ਵੀ, ਵੀ ਜਿਸ ਤਰ੍ਹਾਂ ਅੰਗਰੇਜ਼ ਸ਼ਾਮ ਨੂੰ ਸਾਰੇ ਪੈਸੇ ਖਰਚਦੇ ਆ, ਇੱਦਾਂ ਹੀ ਇਹ ਖਰਚਦੇ ਆ। ਸੋ ਇਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ Shivalik TV Channel ਤੋਂ ਦਿਖਾ ਰਹੇ ਹਾਂ। ਸਾਨੂੰ ਆਸ ਹੈ ਵੀ ਤੁਸੀਂ ਇਹ ਸਾਰੇ ਕੋ ਜੋ ਜੋ ਵੀ ਅਸੀਂ ਦਿਖਾ ਰਹੇ ਹਾਂ, ਇਹ ਸਾਰੇ ਨੂੰ ਪਸੰਦ ਕਰੋਗੇ ਔਰ ਵੱਧ ਤੋਂ ਵੱਧ ਸ਼ੇਅਰ ਵੀ ਕਰੋਗੇ। ਕਿਉਂ? ਕਿਉਂਕਿ ਇਸ ਤਰ੍ਹਾਂ ਦੇ ਮੌਕੇ ਜਿਹੜੇ ਬਹੁਤ ਘੱਟ ਮਿਲਦੇ ਆ। ਠੀਕ ਹੈ, ਫੇਵਾ ਲੇਕ ਔਰ ਇਹ ਫੇਵਾ ਲੇਕ ਪੀਸਫੁਲ ਟਰੈਕ, ਫੇਵਾ ਲੇਕ ਵੀ ਲਿਖਾ ਹੈ, ਪੀਸਫੁਲ ਟਰੈਕ ਵੀ ਲਿਖਾ ਹੈ, ये भी लिखा ਫੇਵਾ। ਔਰ ਇਹ ਦੇਖੋ, ਹਾਂ, ਛੋਟੇ ਮੋਟੇ ਗਾਉਣੇ ਵਜਾਉਣੇ ਵੀ ਹੁੰਦੇ ਆ। ਆ ਦੇਖੋ, ਛੋਟੇ ਮੋਟੇ ਛੋਟੇ ਮੋਟੇ ਇਹ ਗਾਣੇ ਵਜਾਣੇ ਵੀ ਛੋਟੇ ਮੋਟੇ ਚੱਲਦੇ ਆ। ਇਹ ਸਾਰੀਆਂ ਕਿਸ਼ਤੀਆਂ ਘੁੰਮਦੀਆਂ। ਔਰ ਸ਼ਾਮ ਵੀ ਹੋ ਗਿਆ, ਸ਼ਾਮ ਹੋ ਗਈ, ਹੁਣ ਫੋਟੋ ਕਲੀਅਰ ਨਹੀਂ ਆ ਰਹੀ। ਵੀਆਂ ਲੇਡੀ ਨੇ ਸਟਾਲ ਲਾਈਆਂ ਵੀਆਂ ਔਰ ਇਹ ਆਪਣਾ ਜਿਹੜਾ ਛੋਟਾ ਛੋਟਾ ਸਮਾਨ ਹੈ ਵੇਚਦੇ ਆ। ਆਹ ਹੈਗੀਆਂ ਏ ਜਿਹੜੀਆਂ ਤਰਨੇ ਵਾਲੀਆਂ ਜੈਕਟਾਂ ਜੀਆਂ ਹੁੰਦੀਆਂ, ਜੋ ਆਪਾਂ ਜੈਕਟਾਂ ਦੇ ਨਾਲ ਤਰਦੇ ਆ। ਇਹ ਨਿੱਕੀਆਂ ਨਿੱਕੀਆਂ ਸਟਾਲਾਂ, ਲੋਕਾਂ ਨੇ ਬੜੀਆ ਸਟਾਲਾਂ ਲਾਈਆਂ ਹੋਈਆਂ ਬਹੁਤ ਅੱਛੀ। ਔਰ ਜੋ ਸਮਾਨ ਵੇਚਦੇ ਹੈ, ਛੋਟਾ ਛੋਟਾ ਸਮਾਨ ਜਿਹੜਾ ਏ ਉਹ ਵੇਚਦੇ ਆ। ਔਰ ਇਹ ਸਿੱਧੀਆਂ ਤਸਵੀਰਾਂ ਤੁਹਾਨੂੰ ਪੋਖਰਾ ਤਾਲ ਲੇਕ ਨੇਪਾਲ ਤੋਂ ਦਿਖਾ ਰਹੇ ਹਾਂ। ਔਰ ਜਿਹੜੇ ਲੋਕ ਹੈ ਸ਼ਾਮ ਨੂੰ ਆ ਕੇ ਇੰਜੋਏ ਕਰਦੇ ਆ। ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਲੋਕ ਜਿਹੜੇ ਘਰ ਬੈਠੇ ਪੋਖਰਾ ਤਾਲ ਲੇਕ ਦਾ ਆਨੰਦ ਮਾਣ ਸਕਣ। ਔਰ ਬਹੁਤ ਸਤਿ ਸ੍ਰੀ ਅਕਾਲ, क्या कैसे हाल है?
ਸਤਿ ਸ਼੍ਰੀ ਅਕਾਲ। मैं ठीक हूँ।
हम्म, कौन सी क्लास में पढ़ते हैं?
मैं ट्वेल्थ में।
ट्वेल्थ में पढ़ते हैं, ठीक है। यहीं पढ़ते हैं?
नहीं, दे- इंडिया।
इंडिया? इंडिया कहाँ, कौन सा जिला है?
हम इंडिया, इंडिया दिल्ली।
अच्छा, दिल्ली में। यहाँ क्या करने आई है?
यहाँ पे मैं एक्चुअली ऑर्गेनाइजेशन से हूँ, ट्रेनिंग में हूँ।
हाँ हाँ
ट्रेनिंग चल रहा है मेरा।
हाँ, कौन सी स्टडी कर रहे हो?
मैं twelfth.
Travelling, travelling and tourism and travelling. हाँ, myself is retired lecturer from C B S E, Government Model Senior Secondary School, Sector forty four, Chandigarh.
Chandigarh.
हाँ, चंडीगढ़ से हूँ मैं।
ओके।
और आ, मैं यहाँ स्पोर्ट्स करने आया हूँ। यहाँ मैं पाँच हज़ार मीटर रेस लगाता है और यहाँ पे हम खेलने आए हैं। क्या कहना चाहेंगे?
ओके।
लोग देखते हैं आपको, क्या कहना चाहेंगे? बोलिएगा, क्या मैसेज देना चाहेंगे लोगों को? क्या मैसेज देंगे? मैसेज दो कोई ना कोई, लोगों को अच्छा मैसेज दो। हम्म, बोल।
जो आपको आपको जो वीडियो देखते हैं उसको और सबसे सब्सक्राइब करें, लाइक कमेंट दें ना।
हाँ हाँ हाँ, और क्या कहना चाहेगी?
ओके। सपोर्ट करें, प्यार मिले, ये कहना चाहते हैं।
कि अकेली आई हुई है?
हम टीम है, टीम आए हैं।
हैं? टीम है, दूसरे बंदे कहाँ है?
इस बंदे ये अभी है, और लोग हैं।
अच्छा, ये अलग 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 है। Thank you ਬੱਚੇ, thank you ਬਹੁਤ ਬਹੁਤ। Okay okay.